ਵਾਹਿਗੁਰੂ ਜੀ, ਆਪਾਂ ਆਏ ਹਾਂ ਜੀ ਵੱਡੇ ਘੱਲੂਘਾਰੇ। ਵੱਡਾ ਘੱਲੂਘਾਰਾ ਜਿਹੜਾ ਕੁੱਪ ਕੋਲੇ ਹੋਇਆ ਸੀ, ਉਹ ਵੱਡਾ ਘੱਲੂਘਾਰਾ। ਲਓ ਜੀ ਸਾਧ ਸੰਗਤ ਜੀ, ਯਾਦਗਾਰ ਵੱਡਾ ਘੱਲੂਘਾਰਾ ਈਸਵੀ ਸਤਾਰਾਂ ਸੌ ਬਾਹਠ, ਗੁਰਦੁਆਰਾ ਸਾਹਿਬ ਸ਼ਹੀਦ ਸਿੰਘ ਕੁੱਪ ਕਲਾਂ। ਇਹ ਉਹਦਾ ਗੇਟ ਹੈ ਜੀ, ਜਿਹਨੂੰ ਆਪਾਂ ਕਹਿੰਦੇ ਹਾਂ ਦਿਉੜੀ। ਦਿਉੜੀ ਸਾਹਿਬ ਤੋਂ ਆਪਾਂ ਅੰਦਰ ਪ੍ਰਵੇਸ਼ ਕਰਾਂਗੇ। ਜੋੜੇ ਜਰਾਬਾਂ ਇੱਥੇ ਲਾਈਏ ਪਹਿਲਾਂ ਆਪਾਂ। ਲਓ ਜੀ, ਲਓ ਜੀ, ਇੱਥੇ ਆਪਾਂ ਬੂਟ ਲਾ ਕੇ ਹਟੇ ਹਾਂ, ਹੱਥ ਧੋ ਲਓ ਤੇ ਨਾਲ ਹੀ ਲਓ ਜੀ, ਹੁਣ ਇਤਿਹਾਸ ਦੇ ਪੰਨਿਆਂ ਤੇ ਨਜ਼ਰ ਮਾਰੀਏ।
ਉਹਨਾਂ ਨੇ ਕਿਹਾ ਕਿਹਾ ਫਰੀਦਾ ਸੁਣੋ ਪੀਰ ਜੀ, ਤੁਸੀਂ ਅੱਜ ਇਹ ਸਮਾਜ ਕੀਤੀ ਆ ਕਿ ਚੜ੍ਹਦੇ ਵੱਲ ਨੂੰ ਕੀਤੀ ਆ, ਤੁਸੀਂ ਗੁਨਾਹਗਾਰ ਹੋ, ਰਾਮ ਤੋਂ ਚੱਲੇ ਹੋ। ਕਹਿੰਦਾ ਗੁਰੂ ਪਿਆਰਿਓ, ਮੈਂ ਜਿਹੜੇ ਅੱਲਾ
ਮਿਸਲ ਸੁਖਰ ਚੱਕਰੀਆ ਜਥੇਦਾਰ ਚੜ੍ਹਤ ਸਿੰਘ ਜੀ, ਸ਼ੇਰੇ ਪੰਜਾਬ ਰਣਜੀਤ ਸਿੰਘ ਜੀ ਦੇ ਦਾਦਾ ਜੀ।
ਅੱਜ ਉਹ ਸੰਸਾਰ ਤੇ ਆ ਗਿਆ ਹੈ, ਦੁਨੀਆ ਤੇ ਆ ਗਿਆ ਹੈ, ਅੱਲਾ ਹੈ, ਵਾਹਿਗੁਰੂ ਹੈ, ਰਾਮ ਰਹੀਮ ਕ੍ਰਿਸ਼ਨ ਵਾਹਿਗੁਰੂ, ਈਸ਼ਵਰ ਹੈ ਅੱਲਾ, ਤੂੰ ਹੀ ਤੂੰ ਕੋਈ ਰਾਮ ਕਹਿੰਦਾ ਹੈ ਆਪਣੇ ਮਨ ਦੇ ਵਿੱਚ, ਕੋਈ ਅੱਲਾ ਅੱਲਾ ਕਹਿ ਕੇ ਯਾਦ ਕਰਦਾ ਹੈ, ਪਰਮਾਤਮਾ ਕਹਿੰਦਾ ਹੈ, ਖੁਦਾ ਕਹਿੰਦਾ ਹੈ, ਵਾਹਿਗੁਰੂ ਆ ਗਿਆ ਹੈ ਸੰਸਾਰ ਤੇ। ਉਸ ਸਮੇਂ
ਮਿਸਲ ਭੰਗੀ ਜਥੇਦਾਰ ਹਰੀ ਸਿੰਘ ਜੀ ਭੰਗੀ, ਹਰਵਿੰਦਰ ਸਿੰਘ ਪੁੱਤਰ ਮਾਤਾ ਸੁੰਦਰ ਕੌਰ ਵੱਲੋਂ ਯਾਦਗਾਰ ਵਿੱਚ ਪਿੰਡ ਸੰਤੈਨ ਇੰਗਲੈਂਡ ਵਾਲਿਆਂ ਨੇ ਸੇਵਾ ਕਰਵਾਈ ਹੈ। ਮਹਾਰਾਜ ਚੜ੍ਹਦੀ ਕਲਾ ਰੱਖੇ ਉਹਨਾਂ ਦੇ ਪਰਿਵਾਰ ਨੂੰ।
ਚਲੋ ਤਿਆਰੀ ਕਰੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਪ੍ਰਤੱਖ ਦਰਸ਼ਨ ਕਰਾਉਂਦਾ ਹਾਂ। ਚੱਲ ਪਏ
ਇਹ ਦ੍ਰਿਸ਼ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ, ਮਹਾਰਾਣੀ ਜਿੰਦਾ ਕੌਰ ਦੀ ਯਾਦ ਵਿੱਚ। ਔਲਖ ਉਹਨਾਂ ਦੇ ਦੇਖੋ ਸ਼ੇਰੇ ਪੰਜਾਬ ਜੀ ਬੈਠੇ ਨੇ। ਇਹ ਜਿਹੜਾ ਦ੍ਰਿਸ਼ ਹੈ ਜੀ, ਇਹ ਘੱਲੂਘਾਰਾ ਸਾਹਿਬ 'ਚ ਬਣਿਆ ਹੋਇਆ ਸਰਹੰਦ ਫਤਿਹ ਦਾ। ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਉਹ ਸਰਹੰਦ ਫਤਿਹ ਕਰੀ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਉੱਥੇ ਬੈਠੇ ਸੀ ਸਰਹੰਦ ਫਤਿਹ ਕਰਕੇ ਕਿਲ੍ਹੇ 'ਤੇ।
ਮੈਂ ਦੇਖਾਂਗਾ ਕਿ ਬਾਕੀਆਂ ਮੈਂ ਇਸ ਦੇ ਅੱਗੇ ਕਰਾਂਗਾ ਦੋਵੇਂ ਜਦੋਂ ਦਰਸ਼ਨ ਕਰਾਂਗਾ। ਮੈਂ
ਮਹਾਰਾਜਾ ਸ੍ਰੀ ਜੱਸਾ ਸਿੰਘ ਜੀ ਰਾਮਗੜ੍ਹੀਆ।
ਰਾਖਾ ਜੇ ਕਿਤੇ ਹੱਥ ਰੱਖ ਦਵੇਗਾ, ਕੋਮਲ ਹੱਥ ਇੱਕ ਤੇ ਰੱਖ ਲਵੇਗਾ, ਪਿਆਰ ਕਰੇਗਾ, ਤਾਂ ਉਹਦਾ ਧੰਨਵਾਦ ਕਾਜੀ ਨੂੰ
ਲਓ ਜੀ, ਗੁਰਦੁਆਰਾ ਘੱਲੂ ਸਾਹਿਬ, ਘੱਲੂਘਾਰਾ ਵੱਡਾ ਅੰਦਰ ਆਏ, ਅੰਦਰ ਦਰਬਾਰ ਸਾਹਿਬ ਹੈ।
ਭੀਖਮ ਸ਼ਾਹ ਨੇ ਆਪਣੇ ਮਕਾਨ ਵਿੱਚੋਂ ਦੋ ਸ਼ਬਦ ਸਮਝਾਏ ਸੀ। ਕਹਿੰਦਾ
ਵਾਹਿਗੁਰੂ।
ਮਿਹਰ ਕਰੇ ਸੱਚਾ ਪਾਤਸ਼ਾਹ।
ਗੁਰੂ ਗੋਬਿੰਦ ਸਿੰਘ ਆਇਆ ਅੱਜ ਪਟਨੇ ਸ਼ਹਿਰ ਵਿੱਚ, ਅੱਲਾ ਦਾ ਨੂਰ ਹੈ ਆਇਆ ਅੱਜ ਪਟਨੇ ਸ਼ਹਿਰ ਵਿੱਚ। ਉਹ ਕਾਜੀ ਨੂੰ ਕਹਿੰਦਾ, ਮੈਂ ਇਸ ਲਈ ਆਇਆ, ਜਿਹੜਾ ਅੱਲਾ ਖੁਦਾ ਹੈ ਇਹ ਪ੍ਰਤੱਖ ਆ ਗਿਆ ਹੈ, ਮੈਂ ਇਸ ਲਈ ਤਾਂ ਆਇਆ, ਦਰਸ਼ਨ ਲਈ ਆਇਆ। ਉਹ ਸੁਣ ਵੇ ਕਾਜ਼ੀਆ, ਸੁਣ ਵੇ ਕਾਜ਼ੀਆ, ਮੈਂ
ਵਾਹਿਗੁਰੂ। ਛੋਟੇ ਸਾਹਿਬਜ਼ਾਦੇ ਭਾਈ ਜੈ ਸਿੰਘ ਜੀ, ਮਿਸਲ ਕਨ੍ਹਈਆ। ਦੇਖ ਲਓ ਭਾਈ, ਸਿੱਖ ਸਮਰਾਜ ਦੇ ਜਰਨੈਲ ਯੋਧੇ ਭਾਈ ਹੀਰਾ ਸਿੰਘ ਜੀ, ਭਾਈ ਗੁਲਾਬ ਸਿੰਘ ਜੀ। ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਪਰਦਿਆਂ ਨੂੰ ਦੇਖੋ ਨਾਲ ਹੀ ਰੱਖੇ ਨੇ ਉਹਨਾਂ ਨੇ। ਗੁਰੂ ਘਰ ਦੇ ਅੰਦਰ ਜੋ ਚਾਦਰਾਂ ਥੱਲੇ ਵਿਛਦੀਆਂ, ਪਰਦੇ ਤੇ ਹੋਰ ਵੀ ਆ, ਦੇਖੋ ਬੀਬੀ ਤੇ ਭਾਈ ਸਾਹਿਬ ਪ੍ਰੋਪਰ ਸੇਵਾ ਕਰ ਰਹੇ ਨੇ ਜੀ। ਵਾਹਿਗੁਰੂ। ਸ਼ਹੀਦ ਬਾਬਾ ਦੀਪ ਸਿੰਘ ਜੀ। ਜੀ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ। ਵਾਹਿਗੁਰੂ ਮਿਹਰ ਕਰੇ। ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ ਦੇ ਸ਼ਹੀਦਾਂ ਦੇ ਯਾਦ ਦੇ ਵਿੱਚ ਇਹ ਜਿਹੜੀਆਂ ਮੂਰਤੀਆਂ ਬਣੀਆਂ ਨੇ। ਨਵਾਬ ਕਪੂਰ ਸਿੰਘ ਜੀ, ਦਰਸ਼ਨ ਕਰ ਲਓ। ਮਿਸਲ ਕਰੋੜਾ ਸਿੰਘੀਆ, ਜਥੇਦਾਰ ਕਰੋੜਾ ਕਰੋੜਾ ਸਿੰਘ ਜੀ। ਵਾਹ। ਨਿਸ਼ਾਨ ਸਾਹਿਬ ਦੇ ਵਸਤਰਾਂ ਦੀ ਸੇਵਾ ਹੋ ਰਹੀ ਹੈ ਜੀ। ਦੇਖੋ, ਵੱਡਾ ਘੱਲੂਘਾਰਾ ਕੁੱਪ ਕਲਾ। ਪਰਮਾਤਮਾ ਇਹਨਾਂ ਸਿੰਘਾਂ ਤੇ ਮਿਹਰ ਕਰੇ, ਹਮੇਸ਼ਾ ਚੜ੍ਹਦੀ ਕਲਾ ਰੱਖੇ। ਜਿਹੜੀ ਸਿੱਖ ਰਾਜ ਦੀ ਆਪਾਂ ਨੂੰ ਸਾਰਿਆਂ ਨੂੰ ਆਸ ਆ, ਪਰਮਾਤਮਾ ਜਲਦੀ ਦਿਨ ਲਿਆਵੇ, ਆਪਾਂ ਵੀ ਦੇਖ ਸਕੀਏ।
ਲੈ ਕੇ ਆਇਆ ਉਹ ਜਨਤਾ का दिल में दर्द लेके आया और उस दर्द की वो ਬਾਹਰ ਲੈ ਕੇ ਆਇਆ। ਝੁਕ ਜਾਓ ਸਭ ਕਾਸੇ ਸੁਣਨੇ ਵਾਲੋ, ਖੁਦਾ
ਔਰ ਦਰਬਾਰ ਸਾਹਿਬ ਦੇ ਅੰਦਰ ਆ ਗਏ ਜੀ।
ਖਾਲਸਾ ਜੀ ਤਾਂ ਹਜ਼ੂਰ ਦੇ ਪਿਆਰ ਵਿੱਚ ਭਿੱਜਾ ਹੋਇਆ ਸੱਜਣ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ ਪਟਨੇ ਪੁੱਜਾ। ਦੀਨ ਕੀਤੇ, ਦਰਸ਼ਨ ਕੀਤੇ, ਬੜਾ ਖੁਸ਼ ਹੋਇਆ। ਜਦੋਂ ਗੋਬਿੰਦ ਰਾਏ ਜੀ ਜਰਾ ਵਧੇਰੇ ਹੋਏ ਤਾਂ ਬਾਹਰ ਆਣੀਆਂ, ਬੜੇ ਉਹਨਾਂ ਨੇ ਬਚਪਨ ਦੇ ਕੌਤਕ ਕੀਤੇ, ਸਭ ਚੋਟੀ ਪ੍ਰੀਤਮਾਂ ਦੇ ਨਾਲ ਖੇਡਦੇ ਜਾਂਦੇ, ਦਰਸ਼ਨ ਕਰਦੇ ਜਾਂਦੇ। ਕਹਿੰਦੇ ਭੀਖਮ ਸ਼ਾਹ ਜਦੋਂ ਗਿਆ ਸੀ, ਸੰਗਤਾਂ ਦਰਸ਼ਨ ਕਰ ਰਹੀਆਂ ਸਨ। ਉਹ ਜਦੋਂ ਗਿਆ ਭੀਖਮ ਸ਼ਾਹ ਆਪਣੇ ਮੁਰੀਦਾਂ ਦੇ ਨਾਲ, ਤਾਂ ਮਾਮਾ ਕਿਰਪਾਲ ਚੰਦ, ਜਿਹੜੇ ਗੋਬਿੰਦ ਰਾਏ ਦੇ ਮਾਮਾ ਜੀ ਸੀ, ਮਾਮਾ ਕਿਰਪਾਲ ਚੰਦ ਸੀ, ਤੇ ਉਹਨਾਂ ਦੀ ਦਾਦੀ ਮਾਤਾ ਨਾਨਕੀ ਉਸ ਸਮੇਂ ਗੋਬਿੰਦ ਰਾਏ ਜੀ ਦੇ ਹਾਜ਼ਰ ਸੀ। ਮਾਤਾ ਨਾਨਕੀ।